ਪਹਿਲਾਂ ਉਹਦੀ ਗੱਡੀ ਭੰਨ ਦੂਗਾ, Prank ਕਰੂਗਾ ਮਤਲਬ ਉਹਦੇ 'ਤੇ। ਦੇਖੋ ਕਿੱਡਾ ਵੱਡਾ Prank ਆ ਨਾ, ਉਹਦੀ ਗੱਡੀ ਭੰਨ ਦੂਗਾ, ਯਾਨੀ ਕਿ ਉਹਦੇ Father ਦੀ ਗੱਡੀ ਹੈ ਨਾ, ਪਰਸਨਲ ਗੱਡੀ ਹੁੰਦੀ ਜਿਵੇਂ ਆਪਣੀ ਕੋਈ ਗੱਡੀ ਭੰਨਦੇ ਹੈ ਨਾ, ਕਿੰਨਾ ਗੁੱਸਾ ਆਊਗਾ ਆਪਾਂ ਨੂੰ। ਅਤੇ ਉਹਦੇ ਟੀਮ ਦਾ ਬੰਦਾ ਗਾ ਉਹ, ਅਤੇ ਉਹਦੀ ਗੱਡੀ ਭੰਨ ਕੇ ਉਹਨੂੰ ਥਾਰ ਦੇ ਦੂਗਾ। ਫਿਰ ਦੇਖੋ ਉਹਦੇ ਰਿਐਕਸ਼ਨ ਕਿੰਨੇ ਘੈਂਟ ਆਉਣਗੇ ਐਂਡ 'ਚ ਹੈ ਨਾ। ਜਿਵੇਂ ਕਿਸੇ ਦੀ ਲੱਖ ਦੀ ਗੱਡੀ ਭੰਨਤੀ, ਦੇਖੋ 20 ਲੱਖ ਦੀ ਗੱਡੀ ਦੇਤੀ ਜੇ ਹੈ ਨਾ।
ਬਾਕੀ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ, ਬਹੁਤ ਇੰਟਰਸਟਿੰਗ ਹੈ ਨਾ। ਇਹ ਲੱਗ ਗਏ ਓਏ, ਇਹ ਉਹ ਲੱਗ ਗਏ।
ਆਹ ਗੱਡੀ ਆ ਦੇਖੋ ਇਹਦੀ, ਹਥਿਆਰ ਚੱਕ ਲਏ, ਉਹ ਸੱਚੀ ਭੰਨਣ ਲੱਗ ਗਏ ਯਾਰ, ਸਾਨੂੰ ਤਾਂ ਇਹਦੀ ਮਜ਼ਾਕ ਕਰ ਰਹੇ ਨੇ।
ਉਹਦੇ ਦਾ ਬੋਰਡ ਕਿਵੇਂ ਰਿਹਾ ਉਹ? ਖੜ ਜਾ, ਖੜ ਜਾ, ਉਹ ਲੱਗ ਗਿਆ ਪਤਾ ਨਾ।
ਉਹ ਆ ਐਡੀਟਿੰਗ ਕਰਨ ਅੰਦਰ ਭੇਜਤਾ ਦੀ ਐਡੀਟਿੰਗ ਕਰਨ, ਉਹ ਦੇਖ ਰਿਹਾ ਵੀ ਇਹ ਕੀ ਕਰ ਰਹੇ ਨੇ।
ਹਾਂ, ਖੜ ਜਾ, ਖੜ ਜਾ। ਪਿੱਛੋਂ ਵੀ ਜ਼ੋਰ ਕਰਤਾ।
ਉਹ ਭੱਜਿਆ ਜਾ ਰਿਹਾ ਵਿਚਾਰਾ, ਉਹ ਸ਼ੀਸ਼ੇ ਸ਼ੂਸ਼ੇ ਭੰਨਣਗੇ ਹੁਣ। ਬਹੁਤ ਗਲਤ ਹੋਇਆ ਵਿਚਾਰੇ ਨਾਲ ਹਨਾ।
ਬਾਕੀ ਇਹਨੂੰ ਪਤਾ ਵੀ ਨਹੀਂ ਹੈਗਾ ਕਿ ਇਹਨੂੰ ਥਾਰ ਮਿਲੂਗੀ।
ਫਿਰ ਤਾਂ ਯਾਰ ਮਹਿਸੂਸ ਕਰਕੇ ਦੇਖੋ ਕਿਹੋ ਜਿਹੀ ਫੀਲਿੰਗ ਆਉਂਦੀ ਹੈ ਨਾ। ਤੇ
ਉਹ
ਜਿਵੇਂ ਯਾਰ ਕੰਧ ਤੋੜਦਾ ਬੰਦਾ ਨਾ, ਇੰਨਾ ਜ਼ੋਰ ਲਾ ਰਹੇ ਨੇ ਦੇਖੋ,
ਉਹ ਦੇਖੀ, ਉਹ ਤੇ
ਸ਼ੀਸ਼ੇ 'ਚ ਮਾਰੀ ਯਾਰ ਹਨਾ। ਮੰਨ ਲੈ ਵੀ ਚੂਰਾ ਚੂਰਾ ਕਰ ਦੇਣਾ ਗੱਡੀ ਦਾ ਇਹ, ਮੰਨ ਲਾ ਐਂਡ JCB ਨਾ ਚੱਕ ਲੈਣ ਕਦੇ ਆਪਦੀ, JCB ਵੀ ਇਹਨਾਂ ਨੇ ਆਪਦੀ,
ਉਹ ਫੋੜਦਾ ਵੀ ਸ਼ੀਸ਼ਾ ਫੋੜਦਾ।
ਪਿਛਲੇ ਹਿੱਸਾ ਵੀ ਭੰਨਤਾ। ਜਣੇ ਹੋ ਗਿਆ ਯਾਰ, ਉਹ ਇਕੱਲਾ ਰਹਿ ਗਿਆ ਵਿਚਾਰਾ ਹਨਾ।
ਉਹ ਭੱਜ ਗਏ। ਕਿੱਧਰ ਕਿੱਧਰ ਜਾਵੇ ਯਾਰ, ਕੱਲਾ ਜਾਣਾ।
ਤੇ ਜਿਹੜੇ ਆ ਇਮੋਜੀ ਜਿਹੇ ਲਾਉਂਦੇ ਨੇ, ਬਹੁਤ ਘੈਂਟ ਲੱਗਦੇ ਨੇ ਯਾਰ, ਫਨੀ ਹਨਾ, ਝੱਖ ਪੈ ਜਾਂਦੀ ਹੈ ਨਾ। ਉਹ
ਉਹ ਤਾਂ ਭੱਜ ਗਿਆ ਵਿਚਾਰਾ।
ਪਿੱਛੋਂ ਮਾਰ ਰਿਹਾ ਉਹਦੇ, ਉਹ ਪਿੱਛੇ ਦੇ ਕਿਵੇਂ ਢਾਹ ਰੱਖੇ ਨੇ ਉਹਨਾਂ ਨੇ। ਤੇਰੀ ਦੇ ਧੌਲਾ ਚੱਕ ਲਿਆ
ਇਹ ਕੰਨ ਚੱਕ ਲਿਆ ਬਈ ਉਹਨੇ, ਇਹ ਮਰੂਗਾ।
ਏ
ਓਏ ਖੜ ਜਾ, ਉਹ ਮਾਰਾ ਠੋਕਿਆ, ਉਹ ਰੇਤਾ ਪਤਾ।
ਉਹ ਤੇਰੇ ਉਹ ਰੇਤੇ ਹੀ ਪਾ ਉਹਨੇ। ਕਹਿੰਦਾ ਕੋਈ ਹਥਿਆਰ ਤਾਂ ਹੈ ਨਹੀਂ, ਕਹਿੰਦਾ ਰੇਤੇ ਨਾਲ ਹੀ ਚੱਲਣ ਦੇ ਫਿਰ ਕੰਮ। ਉਹ ਚੱਕ ਲਈ, ਉਹ ਮਾਰੀ ਕਹੀਂ ਚੱਕ ਕੇ ਮਾਰੀ ਓਏ।
ਆਓ ਤੋੜੀ ਓਏ।
ਹੁਣ ਪਤਾ ਲੱਗਾ ਨਾ, ਗੁੱਸਾ ਆ ਗਿਆ ਉਹਨੂੰ ਸੱਚੀ ਆ। ਉਹ ਬਚ ਗਿਆ, ਉਹ ਸਿਰ ਪਾੜਦਾ ਹੁੰਦਾ ਉਹਦਾ ਹਨਾ।
ਬਸ ਬਸ, ਖੜ ਜਾ, ਖੜ ਜਾ। ਇਹ
ਉਹ ਕਹੀਂ ਚੱਕ ਲਿਆ ਬੇਲੀ ਕਹੀਂ
ਬਈ ਤੁਸੀਂ ਸੋਚ ਕੇ ਦੇਖੋ ਨਾ, ਇਹ ਤੁਸੀਂ ਉਵੇਂ ਦੀ ਜਗ੍ਹਾ ਤੇ ਮਤਲਬ ਕਿਵੇਂ ਦਾ ਤੁਹਾਨੂੰ ਫੀਲ ਹੋਵੇ।
ਹੋਰ ਇਹ ਉਹ ਮਾਰਿਆ ਫਿਰ ਥੋੜਾ ਇੱਕ ਸਮਾਰ ਕੇ ਭੰਨਣਗੇ ਹੁਣ ਗੱਡੀ ਅੱਗੇ ਕਰਕੇ ਦੇਖਦੇ ਆ।
ਐਨ ਚੂਰਾ ਚੂਰਾ ਕਰ ਦੇਣਗੇ ਇਹ।
ਆਹ ਦੇਖੋ, ਉਹ ਢਾਹ ਰੱਖਿਆ ਵਿਚਾਰਾ।
ਹੁਣ ਢਾਏ ਰੱਖਿਆ ਵਿਚਾਰਾ।
ਹੁਣ ਦੇਖਿਓ ਐਂਡ 'ਚ ਉਹਨੂੰ ਰਿਐਕਸ਼ਨ ਦਿਖਾਉਣਾ ਕਿਹੋ ਜਿਹੇ ਆਉਣਗੇ ਹਨਾ। ਆਹ ਦੇਖੋ ਜੇਸੀ, ਉਹ ਵੀ ਚੱਕ ਲਈ।
ਉਹ ਲਿਆਤੀ ਜੇਸੀਬੀ ਦੀ ਗੱਲ ਕੀਤੀ ਸੀ ਬਾਈ ਨੇ, ਜੇਸੀਬੀ ਚੱਕ ਲਿਆ ਪਤੰਦਰ।
ਦੇਖੋ ਯਾਰ, ਜਮੀ ਪਚਕਾਤੀ ਵਿਚਾਰੀ ਗੱਡੀ।
ਉਹ ਚੱਕ ਕਰਤਾ ਕੰਮ।
ਇਹ ਹੁਣ ਐਂ ਕਹਿ ਰਹੇ ਉਹਨਾਂ ਨੂੰ ਵੀ ਸਾਨੇ ਇੰਨਾ ਤੋੜੀ ਨਹੀਂ ਗੱਡੀ, ਤੈਨੂੰ ਪੈਸੇ ਦੇ ਦਾਂਗੇ ਅਸੀਂ 2-4 ਹਜ਼ਾਰ।
ਉਹ ਤਾਂ ਲੱਗ ਗਿਆ ਰੋਣ ਵਿਚਾਰਾ। ਉਹ ਚੱਕਤੀ ਜਮਾ
ਮਤਲਬ ਛੱਤ ਛੁੱਤ ਯਾਰ ਜਮੀ।
ਖਤਮ ਕਰਤੀ ਬਈ ਜਮੀ ਉਹਦਾ।
ਕਹਿੰਦਾ ਪਾਪੇ ਦੀ ਗੱਡੀ ਸੀ ਕਹਿੰਦਾ।
ਸਾਰਾ ਕੁਝ ਹਿਲਾ ਦਿਆ।
ਚੱਲ ਯਾਰ ਗੱਡੀ ਭੰਨਤੀ, ਹੁਣ ਉਹ ਦਿਖਾਉਂਦੇ ਆ ਵੀ ਥਾਰ ਦਿੱਤੀ ਉਹਨੂੰ ਜਦ ਹਨਾ।
ਆਪਾਂ ਉਹ ਦੱਸਦੇ ਹਨਾ ਜੀ, ਖੁਸ਼ ਕਰ ਦਿੰਦੇ ਨਾ, ਸਾਈਡ ਹੋ ਗਿਆ ਵਿਚਾਰਾ ਹਟਦਾ। ਆ ਬਈ ਆਹ ਸੀਨ ਦੇਖੋ ਬਈ ਯਾਰ, ਆਹ ਹੁਣ ਦੇਖੋ।
ਆਹ ਚੱਕੋ ਫਿਰ।
ਇਹ
ਆਹ ਕਹਿੰਦਾ ਤੇਰੀ ਆਹ ਗੱਡੀ ਵੀ ਤੋੜ ਦੂੰਗਾ ਮੈਂ, ਕਹਿੰਦਾ।
ਉਤਾਰਤਾ
ਪਰਾਂ ਹੋ ਜਾਓ, ਕਹਿੰਦਾ ਹੁਣ ਮੇਰੀ ਹੈ, ਕਹਿੰਦਾ ਨਵੀਂ ਗੱਡੀ ਕਹਿੰਦਾ। ਉਹਨੂੰ ਪਤਾ ਨਹੀਂ ਲੱਗਿਆ ਕਿਹੜੀ ਗੱਡੀ ਵਾਲੇ। ਹੁਣ ਦੇਖਿਓ ਜੀ ਖੁਸ਼ੀ ਕਿੰਨੀ ਆ।
ਇਹ ਬਈ, ਇਹ ਬਈ, ਇਹ ਉਹ ਚੱਕ ਤਾਂ ਕਹਿੰਦੇ ਥਾਰ ਨਿਕਲਿਆ ਹੀ ਬਈ।
ਇਹ ਪਰਦਾ ਚੱਕਤਾ ਕਹਿੰਦੇ ਮੇਰੇ ਵੀਰੋ, ਨਵੀਂ ਥਾਰ ਦੇਤੀ ਕਹਿੰਦੇ ਮੇਰੇ ਵੀਰੋ, ਗੱਡੀ ਭੰਨ ਕੇ ਨਵੀਂ ਥਾਰ ਦੇਤੀ ਬੰਦੇ ਨੂੰ। ਹਾਂਜੀ,
ਦੇਖੋ ਵੀ ਜਿੰਨਾ ਸਾਈਡ ਸੀ ਨਾ ਉਨਾ ਖੁਸ਼ ਹੋ ਗਿਆ ਬੰਦਾ ਹੁਣ।
ਜਿਹਨੇ ਕਬੱਡੀ ਕੱਪਾਂ 'ਚ ਥਾਰਾਂ ਦਿੰਦੇ ਨੇ, ਉਵੇਂ ਦੇਤੀ ਥਾਰ ਫਿਰ ਕਹਿੰਦੇ ਮੇਰੇ ਵੀਰੋ। ਐ ਸਮਝੋ ਯਾਰ, ਲੱਖ ਦੀ ਗੱਡੀ ਵੀ ਨਹੀਂ ਤੀ ਉਹ ਹਨਾ ਜਿਹੜੀ ਭੰਨੀ ਆ, ਠੀਕ ਆ। ਉਹਦੇ ਬੱਟੇ ਦੇਖ ਲਓ ਤੂੰ, 20-25 ਲੱਖ ਦੀ ਜਾਂਦੀ ਥਾਰ। ਨਵੀਂ ਥਾਰ ਦੇਤੀ, ਬਿਲਕੁਲ ਨਵੀਂ ਜੈਨੂਅਨ ਪੀਸ। ਖੁਸ਼ੀ ਦੇਖੋ ਯਾਰ ਬੰਦੇ ਦੀ, ਰੋਣੇ ਲੱਗ ਗਿਆ ਨਾ ਵੀ ਲੱਖ ਦੀ ਗੱਡੀ ਭੰਨ ਤੇ ਮੇਰੀ, ਇੰਨੀ ਮਹਿੰਗੀ ਦਿੱਤੀ ਹੁਣ।
ਠੀਕ ਆ।
ਹੁਣ ਡਿਲੀਵਰੀ ਲੈਣ ਗਏ ਤੇ ਜਦ ਉਦੋਂ ਵੀਡੀਓ ਬਣਾਤੀ ਇਹਨਾਂ ਨੇ, ਉਹਨੇ ਦੱਸਿਆ ਨਹੀਂ ਤੇ ਉਹਨਾਂ ਨੂੰ ਜਦ ਡਿਲੀਵਰੀ ਲੈਣ ਗਏ ਤੇ ਥਾਰ ਦੀ।
ਉਹ ਬਈ ਹੋਰ ਆ ਇਹਦਾ ਕੋਈ ਜਾਂ ਉਹੀ ਸੀ?
ਉਹੀ ਆ,
ਉਹੀ ਆ। ਹਾਂ
ਆਹੀ ਥਾਰ ਦਿੱਤੀ ਉਹਨੂੰ। ਪਹਿਲਾਂ ਡਿਲੀਵਰੀ ਲਿਆਏ ਤੇ ਉਹਦੀ, ਮਤਲਬ ਉਹਨੂੰ ਦੱਸਿਆ ਨਹੀਂ ਸੀਗਾ। ਆਹ ਦੇਖੋ।
ਬਈ ਖੁਸ਼ੀ ਮਨਾਈ ਬੜੀ ਹੋਈ ਬਈ।
ਚਲੋ ਠੀਕ ਆ ਜੀ, ਉਹਦਾ ਖੁਸ਼ ਹੋ ਗਿਆ ਪੂਰਾ, ਉਹਨੂੰ ਗੱਡੀ ਬਣ ਗਈ ਹੈ ਨਾ, ਉਹਦੇ ਪਿੱਛੇ ਹੀ ਪੈ ਗਿਆ, ਕਹਿੰਦਾ ਧੱਕ ਪਾਤੀ ਕਹਿੰਦਾ ਇਹਦਾ।
ਬਾਕੀ ਬਈ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਨਾ ਤੁਹਾਨੂੰ ਕਿਹੜੀ ਗੱਡੀ ਪਸੰਦ ਆ।
ਬਾਕੀ ਹਾਂ, ਬਾਕੀ ਇੱਦਾਂ ਦੀਆਂ ਰਿਐਕਸ਼ਨ ਵਾਲੀ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਕਿਹੜੀ ਵਧੀਆ ਤੁਹਾਨੂੰ ਗੱਡੀ ਲੱਗਦੀ ਆ।
ਬਾਕੀ ਮਿਲਦੇ ਆ ਜਲਦੀ ਅਗਲੀ ਵੀਡੀਓ ਨਾਲ।
ਧੰਨਵਾਦ ਸਾਰਿਆਂ ਨੂੰ, ਬਾਏ, ਟਾਟਾ।